ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਸ਼ਹਿਰ ਸੰਗਰੂਰ ਦੀ ਇੱਕ ਹੌਟ ਸੀਟ ਮੰਨੀ ਜਾ ਰਹੀ ਹੈ, ਪਰ ਇਸ ਹੌਟ ਸੀਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਤੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਨੂੰ ਜਿਤਾਉਣ ਦੇ ਲਈ ਹੁਣ ਨੌਜਵਾਨ ਅੱਗੇ ਆਏ ਨੇ। ਮੀਤ ਹੇਅਰ ਦੇ ਖਾਸ ਰਿਸ਼ਤੇਦਾਰ ਨੇ ਦੱਸਿਆ ਹੈ ਕਿ ਕਿਵੇਂ ਉਹ ਮੀਤ ਹੇਅਰ ਨੂੰ ਜਿਤਾਉਣ ਦੇ ਲਈ ਯਤਨ ਕਰ ਰਹੇ ਨੇ। ਉਹਨਾਂ ਕਿਹਾ ਕਿ ਅੱਜ ਸੰਗਰੂਰ ਹਲਕਾ ਦੇ ਤਮਾਮ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੀਤ ਹੇਅਰ ਨੂੰ ਜਿਤਾਉਣ ਦੇ ਲਈ ਲਗਾਤਾਰ ਪਿੰਡਾਂ ਦੇ ਵਿੱਚ ਰੈਲੀਆਂ ਅਤੇ ਰੋਡ ਸ਼ੋਅ ਕਰ ਰਹੇ ਨੇ।
ANB news channel ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਤੇਜਿੰਦਰ ਚੰਦੀ। ਦੋਸਤੋ, ANB news ਦੀ ਟੀਮ ਸੰਗਰੂਰ ਪਹੁੰਚੀ ਹੈ। ਲੋਕ ਸਭਾ ਚੋਣਾਂ ਨੇ ਜਿਹੜੀਆਂ 1 ਜੂਨ ਨੂੰ VOTING ਹੈ ਤੇ ਉਸ ਤੋਂ ਪਹਿਲਾਂ ਮਾਹੌਲ ਗਰਮਾਇਆ ਹੋਇਆ ਹੈ। ਜੇਕਰ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਗੁਰਮੀਤ ਮੀਤ ਹੇਅਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਕੈਬਨਿਟ ਮੰਤਰੀ ਵੀ ਰਹੇ ਨੇ। ਇੱਕ ਚੋਣ ਰੈਲੀ ਕੀਤੀ ਗਈ ਹੈ ਤੇ ਉਹਨਾਂ ਦੇ ਰਿਸ਼ਤੇਦਾਰ, ਦੋਸਤ, ਮਿੱਤਰ ਇਸ ਰੈਲੀ 'ਚ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਤੁਹਾਡਾ?
ਕਰਨ ਟਿਵਾਣਾ ਜੀ।
ਕਰਨ ਜੀ, ਕਿੱਦਾਂ ਦਾ ਹੁੰਗਾਰਾ ਜਿਹੜਾ ਮੀਤ ਹੇਅਰ ਨੂੰ ਮਿਲ ਰਿਹਾ, ਕਿਉਂਕਿ ਨੌਜਵਾਨ ਚਿਹਰਾ, ਯੂਥ ਹੈ ਤੇ ਯੂਥ ਹੀ ਅੱਜ ਦਿਖਾਈ ਦਿੱਤਾ।
ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਜੀ ਸਾਨੂੰ, ਜਿੱਥੇ ਪਿੰਡਾਂ 'ਚ ਲੋਕ ਆਪ ਮੁਹਾਰੇ ਹੋ ਕੇ ਇਕੱਠੇ ਹੋ ਹੋ ਕੇ ਸਾਡੇ ਨਾਲ ਸਪੋਰਟ ਦੇ ਵਿੱਚ ਆ ਰਹੇ ਨੇ। ਸ਼ਹਿਰਾਂ ਤੋਂ ਬਹੁਤ ਸਪੋਰਟ ਮਿਲ ਰਹੀ ਹੈ। ਖਾਸ ਕਰਕੇ ਜਿਹੜਾ ਯੂਥ ਹੈ ਜੀ, ਯੂਥ ਦੀ ਇੰਨੀ ਕੁ ਜ਼ਿਆਦਾ ਸਾਨੂੰ ਮਤਲਬ ਸਪੋਰਟ ਮਿਲੀ ਹੈ ਵੀ ਕੋਈ ਸ਼ਬਦ ਨਹੀਂ ਹੈਗੇ ਜੀ ਇਸ ਵਾਸਤੇ। ਹਾਂਜੀ,
ਪਹਿਲਾਂ ਲੋਕਾਂ ਨੇ ਚੁਣਿਆ, ਪਹਿਲਾਂ ਮੈਂ ਮੰਤਰੀ ਵੀ ਬਣਾਇਆ ਫਿਰ ਭਗਵੰਤ ਮਾਨ ਨੇ, ਤੇ ਐਤਕੀ ਕਿਵੇਂ ਦੇਖਦੇ ਹੋ ਵੀ ਐਮਪੀ ਦੀ ਸੀਟ ਹੈ ਜਿਹੜੀ, ਇਹ ਕਿੱਦਾਂ ਮੁਕਾਬਲਾ ਦੇਖਦੇ ਹੋ ਸੰਗਰੂਰ 'ਚ?
ਬਾਈ ਜੀ, ਮੁਕਾਬਲਾ ਤਾਂ ਦੇਖੋ ਵਨ ਸਾਈਡਡ ਕਲੀਅਰ ਮੁਕਾਬਲਾ ਜੀ, ਕਿਉਂਕਿ ਕੰਮ ਬੋਲਦੇ ਨੇ। ਮੀਤ ਬਾਈ ਜੀ ਉਹਨਾਂ ਨੇ ਕੰਮ ਕੀਤੇ ਨੇ, ਉਹ ਕੰਮਾਂ ਦੇ ਸਿਰ ਤੇ ਹੀ ਵੋਟ ਮੰਗਦੇ ਨੇ। ਪੁਰਾਣੀਆਂ ਜਿਹੜੀਆਂ ਸਰਕਾਰਾਂ ਰਹੀਆਂ ਨੇ, ਉਹਨਾਂ ਨੇ ਮਤਲਬ ਜੇ ਕੋਈ ਪ੍ਰੋਗਰੈਸ ਕੀਤੀ ਹੁੰਦੀ, ਕੋਈ ਡਿਵੈਲਪਮੈਂਟ ਕੀਤੀ ਹੁੰਦੀ, ਤਾਂ ਉਹਨਾਂ ਨੂੰ ਅੱਜ ਮਤਲਬ ਆਹ ਚੀਜ਼ਾਂ ਦਾ ਹਾਰ ਦਾ ਸਾਹਮਣਾ ਨਾ ਕਰਨਾ ਪੈਂਦਾ। ਹਾਂਜੀ,
ਵਿਰੋਧੀਆਂ ਨੂੰ ਕੀ ਜਵਾਬ ਦੋਗੇ, ਕਿਉਂਕਿ ਵਿਰੋਧੀ ਕਹਿ ਰਹੇ ਨੇ ਕਿ ਮੀਤ ਹੇਅਰ ਨੇ ਬੰਦੀ ਸਿੰਘਾਂ ਦੀ ਆਵਾਜ਼ ਕਦੇ ਵੀ ਨਹੀਂ ਉਠਾਈ।
ਦੇਖੋ ਬਾਈ ਜੀ, ਬੰਦੀ ਸਿੰਘਾਂ ਦਾ ਜਿਹੜਾ ਮੈਟਰ ਹੈ ਉਹ ਸੈਂਟਰ ਗਵਰਨਮੈਂਟ ਨਾਲ ਰਿਲੇਟਡ ਮੈਟਰ ਹੈ, ਉਹਦੇ ਵਿੱਚ ਸਟੇਟ ਗਵਰਨਮੈਂਟ ਦਾ ਕੋਈ ਰੋਲ ਨਹੀਂ ਹੈਗਾ। ਸੈਂਟਰ ਗਵਰਨਮੈਂਟ ਵੱਲੋਂ ਹੀ ਉਹਨਾਂ ਨੂੰ ਬੰਦੀ ਬਣਾਇਆ ਗਿਆ, ਸੈਂਟਰ ਗਵਰਨਮੈਂਟ ਨੇ ਹੀ ਉਹਨਾਂ ਨੂੰ ਰਿਹਾ ਕਰਨਾ। ਸੈਂਟਰ ਗਵਰਨਮੈਂਟ ਹੁਣ ਪੰਜਾਬ ਦੇ ਨਾਲ ਸਹਿਮਤੀ, ਕਈ ਚੀਜ਼ਾਂ ਤੇ ਸਹਿਮਤੀ ਹੁੰਦੀ ਹੈ, ਕਈਆਂ ਤੇ ਨਹੀਂ ਹੁੰਦੀ। ਇਸ ਚੀਜ਼ 'ਚ ਸਟੇਟ ਗਵਰਨਮੈਂਟ ਨੂੰ ਆਪਾਂ ਬਲੇਮ ਨਹੀਂ ਕਰ ਸਕਦੇ ਜੀ। ਹਾਂਜੀ,
ਪੰਜਾਬ ਦੀ ਨੌਜਵਾਨ ਪੀੜ੍ਹੀ ਜਿਹੜੀ ਵਿਦੇਸ਼ਾਂ ਦਾ ਰੁੱਖ ਕਰ ਰਹੀ ਸੀ, ਅੱਜ ਸਟੇਜ ਤੋਂ ਬੋਲਿਆ ਗਿਆ ਕਿ ਕਾਫੀ ਦਾਖਲੇ ਵਧੇ ਨੇ, ਯੂਨੀਵਰਸਿਟੀ 'ਚ 20% ਦਾਖਲੇ ਵਧੇ ਨੇ। ਕੀ ਲੱਗਦਾ ਵੀ ਖੁਸ਼ੀ ਦੀ ਗੱਲ ਹੈ, ਨੌਜਵਾਨ ਵਾਪਸ ਆ ਰਹੇ ਨੇ, ਨੌਜਵਾਨ ਪੜ੍ਹ ਰਹੇ ਨੇ?
ਦੇਖੋ ਜੀ, ਜਦੋਂ ਰੁਜ਼ਗਾਰ ਮਿਲੂਗਾ, ਜਦੋਂ ਡਿਵੈਲਪਮੈਂਟ ਹੋਊਗੀ, ਜਦੋਂ ਨੌਕਰੀਆਂ ਇੱਥੇ ਡਿਵੈਲਪਮੈਂਟ ਦੇ ਨਾਲ ਨੌਕਰੀਆਂ ਵੀ ਨਾਲ ਨਿਕਲਦੀਆਂ ਨੇ, ਜਦੋਂ ਨੌਕਰੀਆਂ ਆਉਣਗੀਆਂ ਤਾਂ ਓਬਵੀਅਸ ਜੀ ਗੱਲ ਹੈ ਯੂਥ ਸਾਡਾ ਸਾਰਾ ਵਾਪਸ ਆਊਗਾ ਜੀ, ਕਿਉਂਕਿ ਆਪਦੀ ਦੇਸ਼ ਨੂੰ, ਆਪਦੀ ਧਰਤੀ ਨੂੰ ਕੌਣ ਛੱਡ ਕੇ ਜਾਣਾ ਚਾਹੁੰਦਾ? ਮਜਬੂਰੀਆਂ ਹੁੰਦੀਆਂ ਨੇ ਜੀ, ਉਹਦੇ ਕਰਕੇ ਲੋਕ ਜਾਂਦੇ ਨੇ। ਪਰ ਹੁਣ ਬਹੁਤ ਯੂਥ ਜਿਹੜਾ ਹੈ ਉਹ ਵਾਪਸ ਇੰਡੀਆ ਦਾ ਰੁਖ ਕਰਨਾ ਸ਼ੁਰੂ ਕਰਤਾ ਪੰਜਾਬ ਵੱਲ ਨੂੰ।
ਆਖਰੀ ਸਵਾਲ ਹੈ ਜੀ, ਸੰਗਰੂਰ ਦੇ ਵਿੱਚ ਕਿਹੜੇ-ਕਿਹੜੇ ਪ੍ਰੋਜੈਕਟ ਨੇ? ਤੁਸੀਂ ਕਿਉਂਕਿ ਰਿਸ਼ਤੇਦਾਰ ਹੋ, ਮੀਤ ਹੇਅਰ ਦੇ ਨਾਲ ਰਹਿੰਦੇ ਹੋ, ਤੇ ਮੀਤ ਹੇਅਰ ਤੁਹਾਡੇ ਨਾਲ ਵੀ ਗੱਲ ਕਰਦੇ ਹੋਣੇ ਵੀ ਬਾਈ ਆਪਾਂ ਆਹ ਪ੍ਰੋਜੈਕਟ ਲੈ ਕੇ ਆਉਣੇ ਆ, ਤੁਸੀਂ ਦੱਸ ਦਿਓ ਕਿਹੜੇ-ਕਿਹੜੇ ਪ੍ਰੋਜੈਕਟ ਨੇ।
ਦੇਖੋ ਜੀ, ਇਹਦੇ ਵਿੱਚ ਇੱਥੇ ਮੀਤ ਸਾਹਿਬ ਨੇ ਕਈ ਸ਼ੈਲਰਾਂ ਦੇ ਜਿਹੜੇ ਪ੍ਰੋਜੈਕਟ ਨੇ ਉਹ ਆ ਰਹੇ ਨੇ। ਅੱਛਾ, ਹੋਰ ਹਾਈਵੇਜ਼ ਦੇ ਕਈ ਨਵੇਂ, ਜਿਹੜੀਆਂ ਨਵੀਆਂ ਸੜਕਾਂ ਨੇ, ਕਈਆਂ ਦੀ ਵਾਈਡਨਿੰਗ ਹੋ ਰਹੀ ਹੈ, ਕਈ ਨਵੀਂ ਹਾਈਵੇਜ਼ ਬਣਦੇ ਉਹਦੇ 'ਚ ਨੇ। ਇੱਥੇ ਸਕੂਲਸ ਦੀ ਮੁਰੰਮਤ ਜਿਹੜੀ, ਕਈ ਸਕੂਲਸ ਅਸੀਂ ਨੋਟ ਕੀਤੇ ਨੇ ਜਿਨ੍ਹਾਂ ਦੀ ਕੀ ਅਪਗ੍ਰੇਡੇਸ਼ਨ ਮੰਗਦੇ ਨੇ ਉਹਨਾਂ ਦੀ, ਤੇ ਕਾਲਜਾਂ ਦੇ ਜਿਹੜੇ ਨੇ, ਸਰਕਾਰੀ ਕਾਲਜ ਕਈ ਹੈਗੇ ਨੇ, ਉਹਨਾਂ ਦੇ ਵਿੱਚ ਅਸੀਂ ਅਪਗ੍ਰੇਡੇਸ਼ਨ ਕਰਨੀ ਹੈ ਜੀ, ਤੇ ਮਤਲਬ ਕਲਾਸਰੂਮ ਅਪਗ੍ਰੇਡ ਕਰਨੇ ਨੇ। ਹਾਈਟੈਕ ਜਿਹੜਾ ਐਜੂਕੇਸ਼ਨ ਜਿਹੜੀ ਹੈਗੀ ਅੱਜ ਅੱਜ ਦੇ ਟਾਈਮ ਤੇ, ਕਿਉਂਕਿ ਤੁਹਾਨੂੰ ਵੀ ਪਤਾ ਸੋਸ਼ਲ ਮੀਡੀਆ ਦਾ ਯੁੱਗ ਹੈ ਕਿ ਜਿਹੜੀ ਆਪਣਾ ਐਜੂਕੇਸ਼ਨ ਹੈ ਉਹ ਅੱਜ ਕੱਲ੍ਹ ਜ਼ਿਆਦਾ ਕੰਪਿਊਟਰਾਈਜ਼ਡ ਹੋ ਚੁੱਕੀ ਆ। ਅਸੀਂ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਕੰਪਿਊਟਰਾਈਜ਼ਡ ਐਜੂਕੇਸ਼ਨ ਦਾ ਰਿਫਾਰਮ ਵੀ ਲੈ ਕੇ ਆਉਣ ਦੀ ਇਹਦੇ 'ਚ ਸਾਡਾ, ਅਸੀਂ ਬਹੁਤ ਇਹਦੇ 'ਚ ਜ਼ੋਰ ਲਾ ਰਹੇ ਹਾਂ ਜੀ।
ਬਹੁਤ ਬਹੁਤ ਧੰਨਵਾਦ।
Thank you ਜੀ।
ਸੋ ਇਹ ਸਨ ਸਾਡੇ ਨਾਲ ਮੀਤ ਹੇਅਰ ਜੀ ਦੇ ਰਿਸ਼ਤੇਦਾਰ ਤੇ ਦੋਸਤ, ਜਿਨ੍ਹਾਂ ਨੇ ਅੱਜ ਰੈਲੀ ਸ਼ਮੂਲੀਅਤ ਕੀਤੀ ਹੈ ਤੇ ਨਾਲ ਹੀ ਕਿਹਾ ਕਿ ਨੌਜਵਾਨਾਂ ਦੇ ਲਈ ਕਾਫੀ ਵੱਡੇ ਪ੍ਰੋਜੈਕਟ ਨੇ ਜਿਹੜੇ ਮੀਤ ਹੇਅਰ ਲੈ ਕੇ ਆਉਣਗੇ। ਤੇ ਫਸਵਾਂ ਮੁਕਾਬਲਾ, ਜਿਵੇਂ ਗੱਲ ਹੋ ਰਹੀ ਸੀ ਸੰਗਰੂਰ ਹੋਟ ਸੀਟ ਹੈ, ਪਰ ਮੀਤ ਹੇਅਰ ਕਹਿੰਦੇ ਨੇ ਕਿ ਇਸ ਹੋਟ ਸੀਟ ਨੂੰ ਠੰਡਾ ਕਰ ਦਿਆਂਗੇ ਤੇ ਵੱਡੀ ਜਿੱਤ ਦਰਜ ਕਰਾਂਗੇ ਤੇ ਸੰਗਰੂਰ ਦੀ ਆਵਾਜ਼ ਸੰਸਦ ਦੇ ਵਿੱਚ ਗੂੰਜੇਗੀ। ਕੈਮਰਾ ਪਰਸਨ ਸੰਦੀਪ ਦੇ ਨਾਲ ਤੇਜਿੰਦਰ ਚੰਦੀ, ANB news channel, Sangrur.